ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਅੱਜ ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਕਬੀਰ ਸੇਵਾ ਕੋ ਦੋਊ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ
ਨਾਮ।
ਨਾਮ। ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ ਜੀ, ਜਿਨ੍ਹਾਂ ਨੇ ਇੱਕ ਇੱਕ ਸਵਾਸ ਉਸ ਮਾਲਕ ਦੀ ਯਾਦ ਵਿੱਚ ਗੁਜ਼ਾਰਿਆ, ਕਿਉਂਕਿ ਜਿਨ੍ਹਾਂ ਸਾਸ ਗਰਾਸ ਨਾ ਬਿਸਰੈ ਹਰ ਨਾਮਾ, ਮਨ ਮੰਤ ਧਨ ਸੇ ਨਾਨਕਾ ਪੂਰਨ ਸੋਈ ਸੰਤ।
ਸੰਤ।
ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਉਹਨਾਂ ਦੇ ਪਾਵਨ ਤਪੋਮਈ ਸਥਾਨਾਂ ਤੇ ਜੋੜ ਮੇਲੇ ਲੱਗਦੇ ਆ, ਜੋੜ ਮੇਲੇ ਮਨਾਏ ਜਾਂਦੇ ਆ, ਉਹਨਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ, ਜਿਨ੍ਹਾਂ ਨੇ ਆਪ ਮਾਲਕ ਦਾ ਸਿਮਰਨ ਕੀਤਾ ਔਰ ਸਮੁੱਚੀ ਮਾਨਵਤਾ ਨੂੰ ਮਾਲਕ ਦੇ ਨਾਮ ਦੇ ਨਾਲ ਜੋੜਿਆ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਬੇਅੰਤ ਸੰਗਤਾਂ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਪਹੁੰਚੀਆਂ ਹੈ। ਔਰ ਸ਼੍ਰੀਮਾਨ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸਰਦਾਰ ਰੇਸ਼ਮ ਸਿੰਘ ਜੀ ਔਰ ਬੀਬੀ ਜਸਵੀਰ ਕੌਰ ਜੀ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਪਿਛਲੇ ਭੰਡਾਰੇ ਤੇ ਗੱਲ ਕਰਦਾ ਸੀ ਨਾ ਵੀ ਅੱਜ ਇਸ ਵੇਲੇ ਇੰਟਰਲੌਕ ਲੱਗੇ, ਇਹਨਾਂ ਨੇ ਬੇਅੰਤ ਸੇਵਾ ਕੀਤੀ ਹੈ ਇਹਦੇ ਵਿੱਚ, ਬੇਅੰਤ, ਆਪਾਂ ਦੱਸ ਨਹੀਂ ਸਕਦੇ। ਇਹਨਾਂ ਨੇ ਕਿਹਾ ਸੀਗਾ, ਕਹਿੰਦੇ ਜੇ ਹੈ ਨਾ ਜਿੱਦਾਂ ਜੇ ਸੰਗਤਾਂ ਨੂੰ ਥੋੜ੍ਹਾ ਜਿਹਾ ਔਖਾ ਹੋਇਆ ਨਾ, ਤਾਂ ਤੁਸੀਂ ਦੱਸ ਦਿਓ, ਆਪਾਂ ਗੱਦੇ ਵੀ ਸਾਰੇ ਇਸ ਸਤਸੰਗ ਭਵਨ ਲਈ ਲੈ ਦੇਣੇ ਆ ਸਾਰੇ।
ਬੋਲੇ ਸੋ ਨਿਰਭੈ ਸਤਿਗੁਰੂ ਦਾ।
ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਮੇਰੇ ਮਨ ਦੇ ਵਿੱਚ ਸੀਗਾ ਨਾ, ਕਿਉਂਕਿ ਪੂਜਿਆ ਗੁਰਦੇਵ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ ਨੇ ਕਈ ਵਾਰੀ ਇੱਕ ਗੱਲ ਕਹਿਣੀ, ਕਹਿਣਾ ਹਨਾ, ਉਹ ਚੀਜ਼, ਉਹ ਕੰਮ ਕਰਨਾ ਚਾਹੀਦਾ ਜਿਹਦੀ ਜ਼ਰੂਰਤ ਹੋਵੇ। ਅੱਛਾ, ਅੱਜ ਹੁਣ ਸਰਦੀਆਂ ਆ, ਕਿਸੇ ਨੂੰ ਵਿਚਾਰੇ ਨੂੰ ਕੋਟੀ ਦੀ ਜ਼ਰੂਰਤ ਹੈ, ਕੋਟ ਦੀ ਜ਼ਰੂਰਤ ਹੈ, ਜਾਕਟ ਦੀ ਜ਼ਰੂਰਤ ਹੈ, ਆਪਾਂ ਉਹਦੇ ਮੂਹਰੇ ਪੀਜ਼ਾ ਲਿਜਾ ਕੇ ਰੱਖ ਦਈਏ, ਬਰਗਰ ਲਿਜਾ ਕੇ ਰੱਖ ਦਈਏ, ਉਹਦਾ ਕੀ ਫਾਇਦਾ ਹੈ? ਜਾਂ ਜਿਸ ਬੰਦੇ ਨੂੰ ਭੁੱਖ ਲੱਗੀ ਹੋਵੇ, ਉਹਨੂੰ ਤਾਂ ਰੋਟੀ ਚਾਹੀਦੀ ਹੈ, ਆਪਾਂ ਉੱਥੇ ਕੋਟ ਲਿਜਾ ਕੇ ਉਹਨੂੰ ਫੜਾਈ ਜਾਈਏ ਤਾਂ ਕੀ ਉਹਦੀ ਵੈਲਿਊ ਹੈ? ਮਹਾਰਾਜ ਜੀ ਕਹਿੰਦੇ ਸੀ, ਜਿਸ ਚੀਜ਼ ਦੀ ਜ਼ਰੂਰਤ ਹੋਵੇ ਨਾ, ਉੱਥੇ ਉਹੀ ਕਰਨੀ ਚਾਹੀਦੀ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਜਿਸ ਵੇਲੇ ਹਨਾ ਉਹਨਾਂ ਨੇ ਮਹਾਰਾਜ ਚਰਨਦਾਸ ਜੀ ਉਹਨਾਂ ਨੇ ਸੁਣਾਉਣਾ ਉਹਨਾਂ ਦਾ ਬਚਨ ਕਹਿਣਾ, ਉਸ ਵੇਲੇ ਤਾਂ ਸੰਗਤ ਕੋਈ ਟਾਮੀ ਟਿੱਕੀ ਜਿੱਦਾਂ ਆਉਂਦੇ ਹੁੰਦੇ ਸੀਗੇ। ਜੇ ਕਿਸੇ ਨੇ ਆ ਕੇ ਪੈਸਾ ਚੜ੍ਹਾ ਵੀ ਦਿੱਤਾ, ਧੰਨ ਬਾਬਾ ਰਾਂਝੂ ਦਾਸ ਮਹਾਰਾਜ ਨੇ ਕਹਿਣਾ, ਭਰਾਵਾ ਲੈ ਜਾ, ਇਹ ਅਸੀਂ ਕੀ ਕਰਨੇ, ਆਪਣੇ ਬੱਚੇ ਪਾਲ ਜਾ ਕੇ ਇਹਦੇ ਨਾਲ। ਬੱਚੇ ਪਾਲ ਆਪਣੇ, ਅਸੀਂ ਪੈਸਾ ਕੀ ਕਰਨਾ। ਉਹ ਜੇ ਕਿਤੇ ਕਿਸੇ ਨੇ ਮੱਲੋ ਮੱਲੀ ਰੱਖ ਵੀ ਜਾਣੇ ਨਾ, ਤੇ ਜੇ ਕਿਤੇ ਚਾਰ ਪੈਸੇ ਹੋਣੇ, ਉਹਨਾਂ ਨੇ ਫਿਰ ਕੀ ਕਰਨਾ, ਉੱਪਰ ਜੰਗਲ ਦੇ ਵਿੱਚ ਇੱਕ ਟੋਭਾ ਆ, ਉਸ ਵੇਲੇ ਪਾਣੀ ਦੀ ਇੰਨੀ ਘਾਟ ਸੀ ਵੀ ਇੱਥੋਂ 2 ਕਿਲੋਮੀਟਰ ਦੂਰ ਖੂਹਾਂ ਦੇ ਵਿੱਚੋਂ ਜਿੱਥੇ ਸੀਰਾਂ ਦਾ ਪਾਣੀ ਸੀ, ਉੱਥੋਂ ਲੈ ਕੇ ਆਉਂਦੇ ਸੀਗੇ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ ਨੇ ਫਿਰ ਕੀ ਕਰਨਾ, ਉਹ ਕਹਿੰਦੇ ਦਿਹਾੜੀਦਾਰ ਲਾ ਕੇ ਨਾ, ਉਹ ਜਿਹੜਾ ਪੈਸਾ ਇਕੱਠਾ ਹੋਣਾ, ਉਹਦਾ ਦਿਹਾੜੀਦਾਰ ਲਾ ਕੇ ਉਹ ਟੋਭੇ ਦੀ ਮਿੱਟੀ ਕਢਾਉਣੀ ਤਾਂ ਕਿ ਟੋਭਾ ਡੂੰਘਾ ਹੋਵੇ, ਇਹਦੇ ਵਿੱਚ ਮੀਂਹ ਦਾ ਪਾਣੀ ਭਰੇ। ਔਰ ਮਹਾਰਾਜ ਕਹਿੰਦੇ ਅਸੀਂ ਤਾਂ ਪੀ ਲਵਾਂਗੇ, ਜਿਹੜੇ ਜੰਗਲੀ ਜਾਨਵਰ ਆ ਇਹ ਕਿੱਥੋਂ ਪੀਣਗੇ? ਉਹਨਾਂ ਨੇ ਇਹ ਸੋਚ ਰੱਖੀ ਵੀ ਇੱਥੇ ਚਲੋ ਮੀਂਹ ਦਾ ਪਾਣੀ ਇਕੱਠਾ ਹੋਊਗਾ, ਜੰਗਲੀ ਜਾਨਵਰ ਆ ਕੇ ਇੱਥੋਂ ਪਾਣੀ ਪੀਆ ਕਰਨਗੇ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਦੀ ਸੋਚ ਨੂੰ ਲੈ ਕੇ ਪੂਜਿਆ ਗੁਰੂ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ, ਕਿਉਂਕਿ ਇੱਥੇ ਦਾ ਜਦੋਂ ਪਹਿਲਾਂ ਪਹਿਲਾਂ ਆਵੇ 12 ਪਿੰਡਾਂ ਨੂੰ, ਇੱਕੋ ਜੇਜੋਂ ਤੋਂ ਟਿਊਬਵੈੱਲ ਤੋਂ 12 ਪਿੰਡਾਂ ਨੂੰ ਪਾਣੀ ਆਉਂਦਾ ਸੀ। ਉਹਨਾਂ ਨੇ ਇਸ ਸੋਚ ਨੂੰ ਮੁੱਖ ਰੱਖ ਕੇ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਟਿਊਬਵੈੱਲ ਲਗਵਾਇਆ। ਟਿਊਬਵੈੱਲ ਉਸ ਸਮੇਂ ਜਿੱਦਾਂ ਟਿਊਬਵੈੱਲ ਲੱਗਾ ਸਾਨੂੰ ਪਤਾ, ਕਿਉਂਕਿ ਮੈਂ 3 ਕੁ ਸਾਲ ਤੱਕ ਕੰਮ ਹੀ ਚੱਲਦਾ ਰਿਹਾ ਉਹਨਾਂ ਟਿਊਬਵੈੱਲ ਦਾ। ਜੇ 2 ਦਿਨ ਉਹ ਮਸ਼ੀਨ ਚੱਲਣੀ ਤਾਂ ਉਹ 15 ਦਿਨ ਖਰਾਬ ਰਹਿਣੀ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਔਰ ਧੁਰ ਤੱਕ ਪੱਥਰ ਚੱਲਿਆ, ਪਾਣੀ ਦਾ ਕਿਤੇ ਨੇੜੇ ਤੇੜੇ ਸਾਧਨ ਨਹੀਂ ਸੀ, ਬੋਕੀ ਵਾਲੀ ਮਸ਼ੀਨ ਸੀ ਉਹ, ਕਾਫੀ ਸਮਾਂ ਲੱਗਾ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਔਰ ਫਿਰ ਮਹਾਰਾਜ ਦੇ ਮਨ ਦੇ ਵਿੱਚ ਇੱਕ ਸੋਚ ਹੁੰਦੀ ਸੀ, ਕਹਿੰਦੇ ਚਲੋ ਟਿਊਬਵੈੱਲ ਤਾਂ ਲੱਗ ਗਿਆ, ਜੇ ਕਿਤੇ ਸੰਗਤਾਂ ਦੀ ਸਹੂਲਤ ਲਈ ਇੱਧਰ ਹੈ ਨਾ, ਜਿਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ ਮੈਡੀਕਲ ਸਹੂਲਤ, ਜਿਸ ਤਰ੍ਹਾਂ ਸਾਡੇ ਡਾਕਟਰ ਸਾਹਿਬ ਵੀ ਦੱਸ ਕੇ ਗਏ ਆ, ਸਾਡੇ ਪ੍ਰਧਾਨ ਸਾਹਿਬ ਜੀ ਉਹਨਾਂ ਨੇ ਵੀ ਦੱਸਿਆ ਵੀ ਸੰਤ ਜਿਹੜੇ ਆ ਨਾ, ਉਹ ਆਤਮਾ ਦੇ ਦੁੱਖਾਂ ਨੂੰ ਦੂਰ ਕਰ ਸਕਦੇ ਆ, ਪਰ ਜਿਹੜਾ ਸਰੀਰ ਦਾ ਦੁੱਖ ਹੈ ਉਹ ਤਾਂ ਡਾਕਟਰ ਨੇ ਹੀ ਦੂਰ ਕਰਨਾ ਹੈ। ਕਿਉਂਕਿ ਜੇ ਆਪਾਂ ਵੀ ਬਿਮਾਰ ਹੁੰਦੇ, ਆਪਾਂ ਵੀ ਡਾਕਟਰ ਕੋਲੇ ਹੀ ਜਾਈਦਾ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਆਤਮਾ ਦੇ ਦੁੱਖਾਂ ਨੂੰ ਸਾਧੂ ਦੂਰ ਕਰ ਸਕਦਾ, ਪਰ ਸਰੀਰ ਦੇ ਦੁੱਖ ਦੂਰ ਕਰਨ ਲਈ ਸਾਨੂੰ ਡਾਕਟਰ ਦੇ ਕੋਲ ਜਾਣਾ ਪੈਣਾ। ਤੋ ਮਹਾਰਾਜ ਚਰਨਦਾਸ ਜੀ ਦੀ ਉਹਨਾਂ ਦੀ ਇੱਕ ਸੋਚ ਹੁੰਦੀ ਸੀ ਵੀ ਚਲੋ ਆਪਾਂ ਇਦਾਂ ਕਰਦੇ ਹਾਂ ਵੀ ਇੱਕ ਹਸਪੀਟਲ ਜੇ ਕਿਤੇ ਹੋਇਆ, ਮਾਲਕ ਕਿਰਪਾ ਕਰੇ, ਆਪਾਂ ਇੱਥੇ ਹਸਪੀਟਲ ਬਣਾਉਣਾ ਤਾਂ ਕਿ ਇੱਧਰ ਦੇ ਇਲਾਕੇ ਨੂੰ ਸਹੂਲਤ ਮਿਲ ਸਕੇ ਕੋਈ ਨਾ ਕੋਈ। ਉਹ ਜਦੋਂ ਇਹਨਾਂ ਨੇ ਕਿਹਾ ਵੀ ਇੱਥੇ ਗੱਦੇ ਪੂਰੇ ਹਾਲ ਲਈ, ਮੈਂ ਕਿਹਾ ਜੀ ਅਸੀਂ ਮੈਟ ਆ ਇਕੱਠੇ ਕਰਕੇ ਜਦੋਂ ਰੱਖੀਦੇ ਨਾ, ਜਿਹੜੇ ਆ ਵਿਛਾਏ ਹੋ ਆ, ਪਿੱਛੇ ਭੰਡਾਰੇ ਨੂੰ ਹਜੇ ਵਿਛਾਏ ਸੀ, ਉਹ ਤੋਂ ਬਾਅਦ ਜਦੋਂ ਇਕੱਠੇ ਕਰਕੇ ਰੱਖੇ, ਇਹੀ ਚੂਹਿਆਂ ਨੇ ਵੱਢ ਦਿੱਤੇ। ਮੈਂ ਜਦੋਂ ਆ ਕੇ ਦੇਖਿਆ, ਇਹੀ ਵੱਢ ਦਿੱਤੇ ਮੈਟ। ਮੈਂ ਕਿਹਾ ਜੀ ਜੇ ਨਾ ਆਹ 1400-1500 ਗੱਦਾ ਲਿਆ ਵੀ ਉਹਦੇ ਸਾਲ ਤਾਂ ਸਾਨੂੰ ਉਹਦੀ ਦੇਖਭਾਲ ਹੀ ਕਰਨੀ ਪੈਣੀ ਹੈ। ਤੁਸੀਂ ਇਦਾਂ ਕਰੋ, ਜੇ ਹੋ ਨਾ ਸਕੇ ਤੁਸੀਂ, ਮਨ ਦੇ ਵਿੱਚ ਆਈ ਸੀ, ਕਿਉਂਕਿ ਪਿਛਲੇ ਭੰਡਾਰੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸੈਕਟਰੀ ਸਤਪਾਲ ਜੀ ਇੰਗਲੈਂਡ ਤੋਂ, ਔਰ ਗੁਰੂ ਪਿਆਰੀ ਸਾਧ ਸੰਗਤ ਜੀ ਬੜੇ ਸੂਝਵਾਨ ਨੇ, ਸਾਡੇ ਪ੍ਰਧਾਨ ਸਾਹਿਬ ਜੀ ਓਮ ਪ੍ਰਕਾਸ਼ ਜੀ ਪਹੁੰਚੇ ਆ, ਉਹਨਾਂ ਦੇ ਸਾਥੀ, ਕਿਉਂਕਿ ਰਵਿਦਾਸੀਆ ਹੈਰੀਟੇਜ ਜਿਹੜੀ ਚਲਾ ਰਹੇ ਨੇ, ਜੋ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜੀਵਨ ਤੇ ਜਿਹੜੀ ਪੂਰੇ ਵਰਲਡ ਲੈਵਲ ਤੇ ਉਹ ਸਰਚ ਕਰ ਰਹੇ ਆ, ਔਰ 2027 ਦੇ ਵਿੱਚ ਤਕਰੀਬਨ ਮੈਨੂੰ ਉਮੀਦ ਉਹ ਜਿਹੜਾ ਇਹਨਾਂ ਦਾ ਕਾਰਜ ਪੂਰਾ ਹੋਣਾ ਆ। ਤਾਂ ਗੁਰੂ ਪਿਆਰੀ ਸਾਧ ਸੰਗਤ ਪੂਰੇ ਵਰਲਡ ਦੇ ਵਿੱਚ ਔਰ ਮੈਂ ਸੈਕਟਰੀ ਸਾਹਿਬ ਨੂੰ ਦੱਸਿਆ, ਮੈਂ ਕਿਹਾ ਜੀ ਮੇਰੇ ਮਨ ਦੀ ਚਾਹਨਾ ਵੀ ਜੇ ਆਪਾਂ ਹੋਰ ਨਾ ਇੱਦਾਂ ਕਰੀਏ ਵੀ ਜੇ ਕਿਤੇ ਛੋਟਾ ਜਿਹਾ ਇੱਥੇ ਕੋਈ ਮੈਡੀਕਲ ਸਹੂਲਤ ਸ਼ੁਰੂ ਕਰੀਏ। ਉਹਨਾਂ ਨੂੰ ਇਹ ਗੱਲ ਸੁਣ ਕੇ ਨਾ ਬੜਾ ਮਨ ਦੇ ਵਿੱਚ ਚਾਅ ਚੜ੍ਹਿਆ। ਕਹਿੰਦੇ ਜੀ ਮੇਰੇ ਤਾਂ ਯਾਨੀ ਕਿ ਮੈਨੂੰ ਇੰਨਾ ਇਹ ਗੱਲ ਸੁਣ ਕੇ ਮੈਨੂੰ ਖੁਸ਼ੀ ਹੋਈ ਹੈ ਨਾ ਵੀ ਚਲੋ ਜਿੱਥੇ ਆਪਾਂ ਬੈਠਦੇ ਹਾਂ, ਸਤਸੰਗ ਕਰਦੇ ਹਾਂ, ਕੀਰਤਨ ਕਰਦੇ ਹਾਂ, ਲੰਗਰ ਪਾਣੀ ਛਕਦੇ ਹਾਂ, ਉੱਥੇ ਜਿਹੜੀ ਇੱਦਾਂ ਦੀ ਸਹੂਲਤ ਹੈ, ਮੈਡੀਕਲ ਸਹੂਲਤ, ਉਹ ਵੀ ਜ਼ਰੂਰੀ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਔਰ ਉਹਨਾਂ ਨੂੰ ਜਦੋਂ ਕਹਿੰਦੇ ਫਿਰ ਸੰਗਰਾਂਦ ਤੇ ਉਹਨਾਂ ਨੇ ਕਹਿੰਦੇ ਚਲੋ ਮੈਂ ਹੀ ਸ਼ੁਰੂਆਤ ਕਰਦਾ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਸ਼੍ਰੀਮਾਨ ਸਤਪਾਲ ਜੀ ਸੈਕਟਰੀ ਸਾਹਿਬ ਬੈਡਫੋਰਡ, ਬੀਬੀ ਸੁਰਿੰਦਰ ਕੌਰ ਜੀ, ਉਹਨਾਂ ਨੇ ਫਿਰ ਇੱਥੇ ਸੰਗਰਾਂਦ ਤੇ ਅਨਾਉਂਸ ਕੀਤੀ ਉਹਨਾਂ ਨੇ ਇਸ ਹਸਪੀਟਲ ਦਾ ਜੋ ਸਵਾਮੀ ਸੰਤ ਬਾਬਾ ਰਾਂਝੂ ਦਾਸ ਜੀ ਹੈਲਥ ਕੇਅਰ ਸੈਂਟਰ। ਔਰ ਉਹਦਾ ਜਦੋਂ ਉਹਨਾਂ ਨੇ ਦੱਸਿਆ ਸੰਗਤਾਂ ਨੂੰ ਵੀ ਆਪਾਂ ਸ਼ੁਰੂ ਕਰਨ ਲੱਗੇ ਹਾਂ, ਔਰ ਸ਼ੁਰੂਆਤ ਲਈ ਸਭ ਤੋਂ ਪਹਿਲਾਂ ਜੋ ਸਾਡਾ ਤਿਲ ਫੁੱਲ ਹੈ ਨਾ, 5.25 ਲੱਖ ਰੁਪਈਆ ਉਹਨਾਂ ਨੇ ਆਪਣੇ ਖਜ਼ਾਨੇ ਚੋਂ ਦਿੱਤਾ।
ਬੋਲੇ ਸੋ ਨਿਰਭੈ ਸਤਿਗੁਰੂ ਦਾਸ
ਮਹਾਰਾਜ ਕੀ ਜੈ।
ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਕਿਹਾ ਮੇਰੇ ਵੱਲੋਂ ਇਹ ਸ਼ੁਰੂਆਤ ਹੈ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਸ਼੍ਰੀਮਾਨ ਰਾਮ ਸਰਨ ਜੀ, ਬੀਬੀ ਗੁਰਪਾਲ ਕੌਰ ਜੀ, ਸ਼੍ਰੀਮਾਨ ਸੁਰਜੀਤ ਰਾਮ, ਬੀਬੀ ਗੁਰਮੀਤ ਕੌਰ ਜੀ ਪਿੰਡ ਪੱਖੋਵਾਲ ਤੋਂ, ਉਹ ਵੀ ਆਏ ਸੀ, ਉਹ ਵੀ ਬੈਠੇ ਸੀ। ਕਹਿੰਦੇ ਜੀ ਚਲੋ ਫਿਰ ਇਹ ਆ ਤੇ 5 ਲੱਖ ਰੁਪਈਆ ਸਾਡੇ ਵੱਲੋਂ।
ਬੋਲੇ ਸੋ ਨਿਰਭੈ ਸਤਿਗੁਰੂ ਦਾਸ
ਮਹਾਰਾਜ ਕੀ ਜੈ।
ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਸਾਡੇ ਸ਼੍ਰੀਮਾਨ ਸਰਦਾਰ ਰੇਸ਼ਮ ਸਿੰਘ ਜੀ, ਬੀਬੀ ਜਸਵੀਰ ਕੌਰ ਜੀ USA ਤੋਂ ਆਏ ਨੇ। ਜਦੋਂ ਇਹਨਾਂ ਨੂੰ ਪਤਾ ਲੱਗਾ ਨਾ, ਕਹਿੰਦੇ ਫਿਰ ਮੈਂ ਕਿਹਾ ਜੀ ਤੁਸੀਂ ਗੱਦਿਆਂ ਨੂੰ ਛੱਡੋ। ਕਹਿੰਦੇ ਚਲੋ ਫਿਰ ਠੀਕ ਹੈ, ਉਹੀ 5 ਲੱਖ ਅਸੀਂ ਉੱਥੇ ਹੈਲਥ ਕੇਅਰ ਸੈਂਟਰ 'ਚ ਪਾ ਦਿੰਦੇ।
ਬੋਲੇ ਸੋ ਨਿਰਭੈ ਸਤਿਗੁਰੂ ਦਾਸ
ਮਹਾਰਾਜ ਕੀ ਜੈ।
ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਉੱਥੇ ਹੀ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਦੇਵਰਾਜ ਜੀ, ਬੀਬੀ ਬਿਮਲਾ ਦੇਵੀ ਜੀ, ਕਿਉਂਕਿ ਉਹ ਵੀ ਇਸੇ ਡਿਪਾਰਟਮੈਂਟ ਚੋਂ ਉਹ ਰਿਟਾਇਰ ਹੋਏ ਆ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਦੇਖਿਆ ਵੀ ਕਹਿੰਦੇ ਇਹ ਤਾਂ ਕਾਰਜ ਬਹੁਤ ਵਧੀਆ, ਔਰ 1 ਲੱਖ ਰੁਪਈਆ ਉਹਨਾਂ ਵੱਲੋਂ ਵੀ।
ਬੋਲੇ ਸੋ ਨਿਰਭੈ ਸਤਿਗੁਰੂ ਦਾਸ
ਮਹਾਰਾਜ ਕੀ ਜੈ।
ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਸ਼੍ਰੀਮਾਨ ਰਾਮ ਆਸਰਾ ਜੀ ਪਿੰਡ ਚੂਹੜਪੁਰ ਤੋਂ, ਬੱਚੇ ਵਿਦੇਸ਼ਾਂ ਵਿੱਚ ਗਏ ਆ, ਔਰ 51,000 ਰੁਪਈਆ ਉਹਨਾਂ ਵੱਲੋਂ ਇਸ ਹੈਲਥ ਕੇਅਰ ਸੈਂਟਰ ਦੇ ਵਾਸਤੇ ਭੇਟਾ ਕੀਤਾ ਗਿਆ।
ਬੋਲੇ ਸੋ ਨਿਰਭੈ ਸਤਿਗੁਰੂ ਦਾਸ
ਦਾਸ ਮਹਾਰਾਜ ਕੀ ਜੈ।
ਸਵਰਗੀ ਸ਼੍ਰੀਮਾਨ ਸਤਪਾਲ ਜੀ, ਉਹਨਾਂ ਦੇ ਪਰਿਵਾਰ ਬੀਬੀ ਪ੍ਰਕਾਸ਼ ਕੌਰ ਜੀ ਪਿੰਡ ਮੋਰਾਂ ਵਾਲੀ ਤੋਂ, ਔਰ 51,000 ਰੁਪਈਆ ਉਹਨਾਂ ਵੱਲੋਂ।
ਬੋਲੇ ਸੋ ਨਿਰਭੈ ਸਤਿਗੁਰੂ ਦਾਸ
ਦਾਸ ਮਹਾਰਾਜ ਕੀ ਜੈ।
ਔਰ ਸ਼੍ਰੀਮਾਨ ਸੁਰਿੰਦਰਪਾਲ ਜੀ ਆਸਟ੍ਰੇਲੀਆ ਤੋਂ ਆਏ ਸੀ, ਕਿਉਂਕਿ ਆਸਟ੍ਰੇਲੀਆ ਦੀ ਸੰਗਤ ਨੇ ਜਦੋਂ ਸੁਣਿਆ ਉਹਨਾਂ ਦੇ ਮਨ ਵਿੱਚ ਬੜਾ ਚਾਅ ਚੜ੍ਹਿਆ। ਕਹਿੰਦੇ ਕੋਈ ਨਹੀਂ ਮਹਾਰਾਜ, ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਅਸੀਂ ਇਸ ਦਰਬਾਰ ਤੇ ਇਸ ਹੈਲਥ ਕੇਅਰ ਲਈ ਸੇਵਾ ਕਰਾਂਗੇ। ਸ਼੍ਰੀਮਾਨ ਬਲਵਿੰਦਰ ਜੀ, ਸ਼੍ਰੀਮਾਨ ਸਾਡੇ ਭੱਜੀ ਜੀ ਪਾਰੋਵਾਲ ਤੋਂ ਬੀਬੀ ਪਰਮਜੀਤ ਕੌਰ ਜੀ, ਔਰ ਸ਼੍ਰੀਮਾਨ ਸੁਰਿੰਦਰਪਾਲ ਜੀ ਮਾਲਪੁਰ ਤੋਂ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਸ਼੍ਰੀਮਾਨ ਦੌਲਤ ਰਾਮ ਜੀ ਪਿੰਡ ਭੁੱਲੇਵਾਲ ਤੋਂ, ਉਹ ਆਪਾਂ ਕਈ ਵਾਰੀ ਉਹਨਾਂ ਦੇ ਇੱਥੇ ਭੰਡਾਰੇ ਤੇ ਦਰਸ਼ਨ ਕੀਤੇ ਆ। ਧੰਨ ਧੰਨ ਬਾਬਾ ਰਾਂਝੂ ਦਾਸ ਜੀ ਮਹਾਰਾਜ, ਕਿਉਂਕਿ ਬਾਬਾ ਜੀ ਮਾਲਪੁਰ ਵਾਲੇ ਬਾਬਾ ਜੀ ਉਹਨਾਂ ਦੇ ਉਹ ਸਿੱਖ ਸੇਵਕ ਨੇ ਭਾਈਆ ਦੌਲਤ ਰਾਮ ਜੀ, ਪਰ ਉਹ ਉਹਨਾਂ ਨੇ ਸੰਗਤ ਜਿਹੜੀ ਹੈ ਨਾ ਸੰਤ ਬਾਬਾ ਰਾਂਝੂ ਦਾਸ ਜੀ ਮਹਾਰਾਜ ਨਾਲ ਬੜੀ ਕੀਤੀ ਹੈ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਜਦੋਂ ਸੁਣਿਆ ਨਾ, ਉਹਨਾਂ ਨੂੰ ਬੜਾ ਚਾਅ ਚੜਿਆ, ਕਹਿੰਦੇ ਮੈਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ। ਔਰ 1,07,000 ਰੁਪਇਆ ਉਹਨਾਂ ਵੱਲੋਂ
ਬੋਲੇ ਸੋ ਨਿਰਭੈ ਸਤਿਗੁਰੂ ਦਾਸ
ਮਹਾਰਾਜ ਕੀ ਜੈ।
ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਸੰਗਤਾਂ ਵੱਲੋਂ ਬੇਅੰਤ ਸੇਵਾਵਾਂ ਕੀਤੀਆਂ ਗਈਆਂ, ਕਿਉਂਕਿ ਜੇ ਮੈਂ ਨਾ ਬੋਲਣ ਲੱਗਾ ਟਾਈਮ ਕਾਫੀ ਲੱਗਣਾ। ਭੰਡਾਰਿਆਂ ਵਾਸਤੇ ਵੀ ਬੇਅੰਤ ਸੇਵਾਵਾਂ ਕੀਤੀਆਂ ਗਈਆਂ, ਕਿਉਂਕਿ ਉਸ ਬਿਲਡਿੰਗ ਦਾ ਜੋ ਕਾਰਜ ਸ਼ੁਰੂ ਕੀਤਾ ਗਿਆ ਔਰ ਮੈਨੂੰ ਲੱਗਦਾ ਥੋੜੇ ਮਹੀਨੇ ਦੇ ਅੰਦਰ ਅੰਦਰ ਉਹ 13 ਜਿਹੜੇ ਕਮਰੇ ਆ ਹਜੇ ਫਿਲਹਾਲ ਜਿਹੜੇ ਉਹਨਾਂ ਨੂੰ, ਉਹ ਤੋਂ ਬਾਅਦ ਫਿਰ ਜਿੱਦਾਂ ਵੀ ਸਾਡੇ ਡਾਕਟਰ ਸਾਹਿਬ ਦੱਸਦੇ ਗਏ ਵੀ ਇੱਥੇ ਤੁਸੀਂ ਜੇ ਆਪਾਂ ਆਪਰੇਸ਼ਨ ਥੀਏਟਰ ਬਣਾਵਾਂਗੇ ਜਾਂ ਇੱਦਾਂ ਇੱਦਾਂ, ਉਹਦਾ ਸਾਰਾ ਨਕਸ਼ਾ ਉਹਨਾਂ ਨੇ ਤਿਆਰ ਕੀਤਾ ਆ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਮੈਨੂੰ ਲੱਗਦਾ ਮਹੀਨੇ ਦੇ ਵਿੱਚ ਸਾਡੇ, ਕਿਉਂਕਿ ਆਪਾਂ ਕਹਿੰਦੇ ਹੁੰਦੇ ਠੇਕੇਦਾਰ ਨੂੰ ਠੇਕਾ ਦੇ ਦਈਏ ਤਾਂ ਕੰਮ ਚੰਗੀ ਤਰ੍ਹਾਂ ਖਿੱਚਦਾ ਆ, ਤੋ ਉਹਨਾਂ ਨੇ ਤਕਰੀਬਨ ਹੋਰ ਛੇਤੀ ਕਰ ਦੇਣਾ ਕਾਰਜ ਤੇ ਮਹਾਰਾਜ ਕਿਰਪਾ ਕਰਨ ਅੱਜ। ਪਰ ਡਾਕਟਰ ਸਾਹਿਬ ਜੀ ਨੇ ਸਲਾਹ ਦਿੱਤੀ, ਸਾਡੇ ਲੰਗੇਰੀ ਤੋਂ ਡਾਕਟਰ ਸਾਹਿਬ ਜੀ ਓਪੀ ਸਿੰਘ ਜੀ, ਔਰ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਵੀ ਪਹੁੰਚੇ, ਉਹਨਾਂ ਵੱਲੋਂ ਵੀ ਬੜਾ, ਕਿਉਂਕਿ ਜਿੰਨੇ ਡਾਕਟਰ ਸਾਹਿਬਾਨ ਨੇ ਉਹ ਕਾਫੀ ਜਿਹੜਾ ਗਾਈਡੈਂਸ ਦਿੰਦੇ ਆ ਉਹ ਇਸ ਬਾਰੇ। ਤੋਂ ਸਾਡੇ ਹੁਣ ਡਾਕਟਰ ਸਾਹਿਬ ਜਿਹੜੇ ਅੱਖਾਂ ਵਾਲੇ ਇੱਥੇ ਆਪ ਸੰਗਤਾਂ ਨੂੰ ਪ੍ਰਵਚਨਾਂ ਦੁਆਰਾ ਨਿਹਾਲ ਕਰਕੇ ਗਏ, ਉਹ ਕਹਿੰਦੇ ਮਹਾਰਾਜ ਜੀ ਇਦਾਂ ਕਰਦੇ ਬਿਲਡਿੰਗ ਨੂੰ ਹਜੇ ਟਾਈਮ ਲੱਗਣਾ, ਕਿਉਂ ਕਹਿੰਦਾ ਜਿਹੜੀ ਥੱਲੀ ਬਿਲਡਿੰਗ ਆ ਉਹ ਤੋਂ ਹੀ OPD ਦਾ ਜਿਹੜਾ ਕਾਰਜ ਹੈ ਉਹ ਅੱਜ ਤੋਂ ਸ਼ੁਰੂ ਕਰ ਦਈਏ। ਤੋ ਉਹਨਾਂ ਲਈ ਸਟਾਫ ਉਹਨੇ ਜਿਹੜੇ ਇੱਥੇ ਗੁੱਡੀਆਂ ਜਿਨ੍ਹਾਂ ਨੇ ਉਹਨਾਂ ਨੂੰ ਨਿਯੁਕਤ ਕੀਤਾ ਆ, ਉਹ ਅੱਜ ਤੋਂ ਹੀ ਗੁਰੂ ਪਿਆਰੀ ਸਾਧ ਸੰਗਤ ਜੀ 24 ਘੰਟੇ ਲਈ ਜੋ ਵੀ ਦਵਾਈ ਹੈ,
ਬੋਲੇ ਸੋ ਨਿਰਭੈ ਧੰਨ ਧੰਨ ਬਾਬਾ ਰਾਜੂ ਦਾਸ ਮਹਾਰਾਜ ਕੀ ਜੈ।
ਉਹ ਦਵਾਈ ਦਰਬਾਰ ਵੱਲੋਂ ਦਿੱਤੀ ਜਾਣੀ। ਔਰ ਗੁਰੂ ਪਿਆਰੀ ਸਾਧ ਸੰਗਤ, ਜਿਨ੍ਹਾਂ ਸੰਗਤਾਂ ਨੇ ਭੰਡਾਰਿਆਂ ਵਾਸਤੇ ਔਰ ਸਤਿਗੁਰਾਂ ਦੇ ਇਸ ਕਾਰਜ ਲਈ ਸਵਾਮੀ ਸੰਤ ਰਾਂਝੂ ਦਾਸ ਜੀ ਹੈਲਥ ਕੇਅਰ ਸੈਂਟਰ ਵਾਸਤੇ ਆਪਣੀ ਕਮਾਈ ਨੂੰ ਸਫਲਾ ਕੀਤਾ ਹੈ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਮਹਾਰਾਜ ਜੀ ਕਿਰਪਾ ਕਰਨ, ਦਿਨ ਦੁਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਮਿਹਰਾਂ ਭਰਿਆ ਹੱਥ ਦੇ ਕੇ ਰੱਖਣ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ ਮੇਰੇ ਮਨ ਦੇ ਵਿੱਚ ਮੈਂ ਚਲੋ ਕੋਈ ਹਾਂਜੀ ਹਾਂਜੀ, ਕੀ ਨਾਮ ਹੈ ਤੁਸੀਂ?
ਹਾਂਜੀ, ਕਿਉਂਕਿ ਪਾਲਦੀ ਤੋਂ ਪਰਿਵਾਰ ਹੈ ਸਾਡਾ ਇਹ, ਸਰਦਾਰ ਸੁਖਚੈਨ ਸਿੰਘ ਜੀ, ਹੁਣ ਇਹ ਮਾਲਪੁਰ ਰਹਿ ਰਹੇ ਆ। ਉਹ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਵੱਲੋਂ ਵੀ 51,000 ਰੁਪਈਆ ਜਿਹੜਾ ਉਹ ਹੈਲਥ ਕੇਅਰ ਸੈਂਟਰ।
ਬੋਲੇ ਸਤਿਗੁਰੂ ਰਵਿਦਾਸ
ਮਹਾਰਾਜ ਕੀ ਜੈ।
ਅੱਛਾ, ਮੈਂ ਤੁਹਾਨੂੰ ਦੱਸਾਂ ਭਈ, ਮੈਂ ਪਤਾ ਨਹੀਂ ਕੀ ਗੱਲ, ਮੈਨੂੰ ਪਹਿਲਾਂ ਤੋਂ ਮੰਗਣਾ ਜਿਹਾ ਨਹੀਂ ਆਇਆ। ਮੈਨੂੰ ਹੁਣ ਵੀ ਹੈ ਨਾ, ਸਾਡੇ ਇੱਕ ਸੰਤ ਮਹਾਂਪੁਰਸ਼ ਜੰਮੂ ਤੋਂ ਆਏ ਆ, ਉਹਨਾਂ ਦਾ ਪ੍ਰੋਗਰਾਮ ਸੀਗਾ, ਪ੍ਰੋਗਰਾਮ ਵੀ 4-5 ਘੰਟੇ ਦੇ ਨਾਲ ਸਾਜੀ ਲਿਜਾਣੇ ਪੈਣੇ ਆ। ਉਹ ਇੱਥੇ ਆਏ, ਮੈਨੂੰ ਕਹਿੰਦੇ ਕਿੰਨੇ ਪੈਸੇ ਸਾਜੀਆਂ, ਮੇਰੇ ਮੂੰਹ ਚੋਂ ਨਿਕਲੇ ਨਾ ਵੀ ਕਿੰਨੇ ਪੈਸੇ। ਹੁਣ ਵੀ ਚਾਰ ਪੰਜ ਵਾਰੀ ਫੋਨ ਆ ਚੁੱਕਿਆ ਵੀ ਸਾਨੂੰ ਦੱਸੋ ਤਾਂ ਸਹੀ ਕਿੰਨੀ ਸੇਵਾ। ਮੈਂ ਕਿਹਾ ਮਹਾਰਾਜ ਕੋਈ ਨਹੀਂ, ਮੈਂ ਕਿਸੇ ਦੀ ਡਿਊਟੀ ਲਾਂਗਾ, ਮੇਰੇ ਤੋਂ ਨਹੀਂ ਕਹਿ ਹੁੰਦਾ ਵੀ ਇੰਨੀ ਸੇਵਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਪਰ ਧੰਨ ਧੰਨ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ ਉਹ ਇੱਕ ਬਚਨ ਕਹਿ ਕੇ ਗਏ ਸੀ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਚਰਨਦਾਸ ਜੀ ਮੈਨੂੰ ਕਹਿੰਦੇ ਸੀ ਨਾ, ਕਹਿੰਦੇ ਅਸੀਂ ਇਹ ਬ੍ਰਿਕਸ਼ ਲਾਤਾ, ਬੂਟਾ ਲਾਤਾ, ਇਹ ਬੂਟਾ ਜਿਹੜਾ ਇਹਨੂੰ ਫਲ ਲੱਗਣੇ ਸ਼ੁਰੂ ਹੋ ਗਏ, ਬਸ ਤੈਨੂੰ ਮਿਹਨਤ ਕਰਨ ਦੀ ਜ਼ਰੂਰਤ ਨਹੀਂ, ਤੂੰ ਬੂਟੇ ਦੇ ਫਲ ਬੈਠਾ ਖਾਈ ਜਾਈਂ, ਉਸ ਬੂਟੇ ਦੇ ਫਲ ਖਾਈ ਜਾਈਂ ਬਸ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਸੰਤਾਂ ਦੇ ਜਿਹੜਾ ਬਚਨ ਹੈ ਨਾ, ਉਹ ਪੱਥਰ ਤੇ ਲਕੀਰ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਬਸ ਸੰਗਤਾਂ ਦਾ ਇੰਨਾ ਪਿਆਰ ਹੈ ਮਹਾਰਾਜ ਦੇ ਚਰਨਾਂ ਦੇ ਨਾਲ, ਉਹ ਫਿਰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ, ਸੰਗਤਾਂ ਆਪੇ ਹੀ। ਉਹ ਕਿਉਂਕਿ ਮੈਂ ਗੱਲ ਕਰਨ ਲੱਗਾ ਸੀ, ਅਸੀਂ ਇੱਕ ਦਿਨ ਸਾਡੇ ਆ ਨਿਆਣੇ ਆ ਨਾ, ਮੈਨੂੰ ਇਹਨੇ ਫੂਕ ਜਿਹੀ ਦੇ ਦਿੱਤੀ। ਅੱਜ ਤੋਂ 8 ਕੁ ਸਾਲ ਪਹਿਲਾਂ ਅਸੀਂ ਇੱਕ ਕਵਿਡ ਗੱਡੀ ਕਢਾਈ ਸੀ। ਮੈਂ ਕਿਹਾ ਜੀ ਪੁੱਛੀ ਵੀ ਰੇਟ ਕਿੰਨਾ, ਉਹ 4.5 ਲੱਖ ਦੀ ਆਈ ਸੀ ਉਸ ਵੇਲੇ। ਇਹਨਾਂ ਨੇ ਮੈਨੂੰ ਫੂਕ ਜਿਹੀ ਦਿੱਤੀ, ਕਹਿੰਦੇ ਮਹਾਰਾਜ ਤੁਸੀਂ ਏਦਾਂ ਕਰੋ, ਫੋਰਚੂਨਰ ਗੱਡੀ ਕਢਾਓ। ਮੈਂ ਕਿਹਾ ਅੱਛਾ। ਉਹ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਵੀ ਇਹਨਾਂ ਦੇ ਕਹਿਣ ਚ ਆ ਕੇ ਮੈਂ ਕਿਹਾ ਚਲੋ ਚੱਲਦੇ ਆਂ। ਅਸੀਂ ਜਲੰਧਰ ਚਲ ਗਏ ਸਾਰੇ ਜਾਣੇ। ਉਹ ਚਲ ਗਏ ਸ਼ੋਰੂਮ 'ਚ, ਉਹਨਾਂ ਜਿਹੜੇ ਲੈ ਜੀ ਕਿੰਨੇ ਦੀ ਗੱਡੀ ਆ ਜੀ, ਇੰਨੇ 45 ਲੱਖ ਦੀ ਆਹ ਗੱਡੀ ਆ, ਇੰਨੇ ਕੁ ਤੁਹਾਨੂੰ ਪੈ ਜਾਣੀ ਕਾਗਜ਼ ਪੱਤਰ ਪਾ ਕੇ। ਇਹ ਸਾਡੇ ਇੱਥੇ ਸ਼ਾਇਦ ਬੈਠੇ ਵੀ ਹੋਣ ਜਾਂ ਸਕੂਲ ਦੇ ਟੀਚਰ, ਉਹਨਾਂ ਨੇ ਇੱਕ ਦਿਨ ਮੈਨੂੰ ਆ ਕੇ ਕਹਿੰਦੇ ਸਾਡੇ ਇੱਕ ਬੱਚੇ ਦੇ ਉਹ ਡਿੱਗ ਪਿਆ, ਇੱਧਰ ਡਿਸਕ ਲੱਗਾ ਉਹਦੇ, ਇੱਥੇ ਕੰਨ ਤੇ ਸੱਟ ਲੱਗ ਗਈ, ਉਹਦੇ ਸਟਿਚਿੰਗ ਟਾਂਕੇ ਲੱਗਣੇ ਸੀ। ਉਹ ਕਹਿੰਦੇ ਮੇਰੇ ਕੋਲ ਗੱਡੀ ਸੀਗੀ ਨਾ, ਮੈਂ ਇੱਥੇ ਨੇੜੇ ਤੇੜੇ ਕਿਤੇ ਉਹਨਾਂ ਦੇ ਉਹਦੇ ਕੋਈ ਟਾਂਕੇ ਲਾਉਣ ਵਾਲਾ ਨਹੀਂ ਮਿਲਿਆ, ਤੇ ਮੈਂ ਜਾ ਕੇ ਮਾਲਪੁਰ ਉਹਦੇ ਕੰਨ ਤੇ ਟਾਂਕੇ ਲਵਾ ਕੇ ਲਿਆਇਆ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਦੀ ਮੈਨੂੰ ਫਿਰ ਗੱਲ ਯਾਦ ਆਈ। ਮੈਂ ਕਿਹਾ ਵੀ ਜੇ ਅਸੀਂ ਇਹ 45-47 ਲੱਖ ਦੀ ਗੱਡੀ ਲਵਾਂਗੇ, ਉਹਦੇ ਵਿੱਚ ਅਸੀਂ ਪੰਜਾਂ ਛੇਆਂ ਨੇ ਘੁੰਮਣਾ। ਉਹ ਕਿਉਂ ਨਾ ਉਹੀ ਜਿਹੜਾ ਪੈਸਾ ਆ ਉਹ ਇਹਦੇ ਵਿੱਚ ਆ ਹੈਲਥ ਕੇਅਰ ਸੈਂਟਰ ਉਹਨਾਂ ਸ਼ੁਰੂ ਕਰੀਏ, ਜਿੱਥੇ ਹਜ਼ਾਰਾਂ ਹੀ ਜਿਹੜੀਆਂ ਸੰਗਤਾਂ ਆ ਉਹ ਰਾਜੀ ਹੋ ਕੇ ਜਾਣਗੇ।
ਬੋਲੇ ਸੋ ਨਿਹਾਲ।
ਹਜ਼ਾਰਾਂ ਹੀ।
ਸਤਿ ਸ੍ਰੀ ਅਕਾਲ।
ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਕਿਉਂਕਿ ਇੱਕ ਮਾਸਟਰ ਮਲੂਕ ਚੰਦ ਜੀ ਉਹ ਭਜਨ ਗਾਉਂਦੇ ਹੁੰਦੇ ਸੀ, ਮੈਨੂੰ ਕਈ ਵਾਰੀ ਉਹ ਭਜਨ ਯਾਦ ਆਉਂਦਾ। ਉਹਨਾਂ ਨੇ ਕਹਿਣਾ, ਉਹ ਦੁਨੀਆ ਤੇ ਪੈਸਾ ਏ ਜਿਹੜਾ ਪੁੰਨ ਤੇ ਪਾਪ ਕਰਾਉਂਦਾ, ਇਹ ਭੇਜੇ ਨਰਕਾਂ ਨੂੰ, ਪੈਸਾ ਸੁਰਗਾਂ ਵਿੱਚ ਪਹੁੰਚਾਉਂਦਾ। ਇਹ ਭੇਜੇ ਨਰਕਾਂ ਨੂੰ, ਪੈਸਾ
ਸੁਰਗਾਂ ਵਿੱਚ ਪਹੁੰਚਾਉਂਦਾ। ਇਹ ਭੇਜੇ ਨਰਕਾਂ ਨੂੰ, ਪੈਸਾ ਸੁਰਗਾਂ ਵਿੱਚ ਪਹੁੰਚਾਉਂਦਾ।
ਉਹ ਦੁਨੀਆ ਤੇ ਪੈਸਾ ਏ ਜਿਹੜਾ ਪੁੰਨ ਤੇ ਪਾਪ ਕਰਾਉਂਦਾ, ਇਹ ਭੇਜੇ ਨਰਕਾਂ ਨੂੰ, ਪੈਸਾ ਸੁਰਗਾਂ ਵਿੱਚ ਪਹੁੰਚਾਉਂਦਾ।
ਭੇਜੇ ਨਰਕਾਂ ਨੂੰ, ਪੈਸਾ ਸੁਰਗਾਂ ਵਿੱਚ ਪਹੁੰਚਾਉਂਦਾ। ਇਹ ਭੇਜੇ ਨਰਕਾਂ ਨੂੰ, ਪੈਸਾ ਸੁਰਗਾਂ ਵਿੱਚ ਪਹੁੰਚਾਉਂਦਾ।
ਇਹ ਮਾਣ ਵਧਾਉਂਦਾ ਏ, ਇਹੀ ਕਰਦਾ ਬੰਦੇ ਦੀ ਹਾਨੀ। ਦੁਨੀਆ ਪਈ ਜਾਂਦੀ ਏ, ਬੰਦਿਆ ਛੱਡ ਜਾ ਕੋਈ ਨਿਸ਼ਾਨੀ।
ਦੁਨੀਆ ਪਈ ਜਾਂਦੀ ਏ, ਬੰਦਿਆ ਛੱਡ ਜਾ ਕੋਈ ਨਿਸ਼ਾਨੀ। ਦੁਨੀਆ ਪਈ ਜਾਂਦੀ ਏ, ਬੰਦਿਆ ਛੱਡ ਜਾ ਕੋਈ ਨਿਸ਼ਾਨੀ।
ਦੁਨੀਆ ਪਈ ਜਾਂਦੀ ਏ, ਬੰਦਿਆ ਛੱਡ ਜਾ ਕੋਈ ਨਿਸ਼ਾਨੀ। ਦੁਨੀਆ ਪਈ ਜਾਂਦੀ ਏ, ਬੰਦਿਆ ਛੱਡ ਜਾ ਕੋਈ ਨਿਸ਼ਾਨੀ।
ਦੁਨੀਆ ਪਈ ਜਾਂਦੀ ਏ, ਬੰਦਿਆ ਛੱਡ ਜਾ ਕੋਈ ਨਿਸ਼ਾਨੀ। ਦੁਨੀਆ ਪਈ ਜਾਂਦੀ ਏ, ਬੰਦਿਆ ਛੱਡ ਜਾ ਕੋਈ ਨਿਸ਼ਾਨੀ।
ਮਾਇਆ ਨਾਲ ਰੁਕਣਾ ਨੀ, ਉਹ ਵੇਖੀਂ ਕਾਲ ਬਲੀ ਦਾ ਭਾਣਾ। ਕੱਲਾ ਤੂੰ ਆਇਆ ਸੀ, ਉਹ ਇੱਥੋਂ ਕੱਲੇ ਨੇ ਤੁਰ ਜਾਣਾ।
ਕੱਲਾ ਤੂੰ ਆਇਆ ਸੀ, ਇੱਥੋਂ ਕੱਲੇ ਨੇ ਤੁਰ ਜਾਣਾ। ਕੱਲਾ ਤੂੰ ਆਇਆ ਸੀ, ਇੱਥੋਂ ਕੱਲੇ ਨੇ ਤੁਰ ਜਾਣਾ।
ਮਾਇਆ ਨਾਲ ਰੁਕਣਾ ਨੀ, ਉਹ ਵੇਖੀਂ ਕਾਲ ਬਲੀ ਦਾ ਭਾਣਾ। ਕੱਲਾ ਤੂੰ ਆਇਆ ਸੀ, ਇੱਥੋਂ ਕੱਲੇ ਨੇ ਤੁਰ ਜਾਣਾ। ਲੱਖਾਂ ਦਾ ਹੋ ਕੇ ਵੀ ਉਹ ਪੱਲੇ ਜਾਣੀ ਨਹੀਂ ਦੁਆਨੀ। ਦੁਨੀਆ ਪਈ ਜਾਂਦੀ ਏ, ਬੰਦਿਆ ਛੱਡ ਜਾ ਕੋਈ ਨਿਸ਼ਾਨੀ, ਕੋਈ ਨਿਸ਼ਾਨੀ।
ਬੰਦਿਆ ਛੱਡ ਜਾ ਕੋਈ ਨਿਸ਼ਾਨੀ। ਦੁਨੀਆ ਪਈ ਜਾਂਦੀ ਏ, ਬੰਦਿਆ ਛੱਡ ਜਾ ਕੋਈ ਨਿਸ਼ਾਨੀ।
ਮਾਇਆ ਛੱਡ ਜਾਣੀ ਏ, ਓ ਬੰਦਿਆ ਕਰ ਲੈ ਨੇਕ ਭੰਡਾਰਾ। ਨਾ ਰਹਿ ਜੂ ਦੁਨੀਆ ਤੇ ਬਣ ਜਾ ਦੁਖੀਆਂ ਲਈ ਸਹਾਰਾ।
ਮਾਇਆ ਛੱਡ ਜਾਣੀ ਏ, ਬਣ ਜਾ ਦੁਖੀਆਂ ਲਈ ਸਹਾਰਾ। ਨਾ ਰਹਿ ਦੁਨੀਆ ਤੇ, ਬਣ ਜਾ ਦੁਖੀਆਂ ਲਈ ਸਹਾਰਾ।
ਮਾਇਆ ਛੱਡ ਜਾਣੀ ਏ ਬੰਦਿਆ, ਕਰ ਲੈ ਨੇਕ ਭੰਡਾਰਾ। ਨਾ ਰਹਿ ਜੂ ਦੁਨੀਆ ਤੇ, ਬਣ ਜਾ ਦੁਖੀਆਂ ਲਈ ਸਹਾਰਾ। ਕੋਈ ਨਲਕਾ ਲਾ ਜਾਵੀਂ ਓ ਜਿੱਥੇ ਲੋਕ ਪੀਣਗੇ ਪਾਣੀ। ਦੁਨੀਆ ਪਈ ਜਾਂਦੀ ਏ ਬੰਦਿਆ, ਛੱਡ ਜਾ ਕੋਈ ਨਿਸ਼ਾਨੀ।
ਦੁਨੀਆ ਪਈ ਜਾਂਦੀ ਏ, ਬੰਦਿਆ ਛੱਡ ਜਾ ਕੋਈ ਨਿਸ਼ਾਨੀ। ਦੁਨੀਆ ਪਈ ਜਾਂਦੀ ਏ, ਬੰਦਿਆ ਛੱਡ ਜਾ ਕੋਈ ਨਿਸ਼ਾਨੀ।
ਕੋਈ ਨਲਕਾ ਲਾ ਜਾਵੀਂ ਓ ਜਿੱਥੇ ਲੋਕ ਪੀਣਗੇ ਪਾਣੀ। ਦੁਨੀਆ ਪਈ ਜਾਂਦੀ ਏ ਬੰਦਿਆ, ਛੱਡ ਜਾ ਕੋਈ ਨਿਸ਼ਾਨੀ।
ਦੁਨੀਆ ਪਈ ਜਾਂਦੀ ਏ, ਬੰਦਿਆ ਛੱਡ ਜਾ ਕੋਈ ਨਿਸ਼ਾਨੀ।
ਦੁਨੀਆ ਪਈ ਜਾਂਦੀ ਏ ਬੰਦਿਆ, ਛੱਡ ਜਾ ਕੋਈ ਨਿਸ਼ਾਨੀ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਤਿਲ ਫੁੱਲ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਸ ਹੈਲਥ ਕੇਅਰ ਸੈਂਟਰ ਲਈ ਦਾਨ ਕੀਤਾ ਹੈ। ਸਤਿਗੁਰੂ ਜੀ ਤੁਹਾਡੀਆਂ ਕਮਾਈਆਂ 'ਚ ਬਰਕਤਾਂ ਪਾਉਣ, ਚੜ੍ਹਦੀ ਕਲਾ, ਭੰਡਾਰਿਆਂ ਲਈ ਬੇਅੰਤ ਮਾਇਆ ਸੰਗਤਾਂ ਵੱਲ। ਔਰ ਸਾਡੇ ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਸਤਿਕਾਰਯੋਗ ਸਰਦਾਰ ਹਰਭਜਨ ਸਿੰਘ ਜੀ ਐਕਸੀਅਨ ਸਾਹਿਬ, ਸਤਿਕਾਰਯੋਗ ਬੀਬੀ ਗੁਰਦੇਵ ਕੌਰ ਜੀ, ਕਿਉਂਕਿ ਆ ਜਿਸ ਵੇਲੇ ਗੁਰੂ ਪਿਆਰੀ ਸਾਧ ਸੰਗਤ ਜੀ ਜਿੰਨਾ ਚਿਰ ਉਹ ਰਹੇ ਆ ਨਾ, ਮੈਨੂੰ ਉਹਨਾਂ ਦਾ ਕਾਫੀ ਘਾਟ ਮਹਿਸੂਸ ਹੁੰਦੀ ਹੈ ਹੁਣ। ਜਿਸ ਵੇਲੇ ਆਪ ਸ਼ੁਰੂ ਕੀਤਾ ਕਾਰਜ ਨਾ, ਉਹਨਾਂ ਦੀ ਸਿਹਤ ਭਾਵੇਂ ਠੀਕ ਨਹੀਂ ਸੀ ਰਹਿੰਦੀ, ਪਰ ਉਹਨਾਂ ਨੇ ਆਪ ਮੰਡੀ ਗੋਬਿੰਦਗੜ੍ਹ ਉੱਥੇ ਜਾਣਾ, ਸਾਰਾ ਜਿਹੜਾ ਲੋਹਾ ਉੱਥੋਂ ਆਹ ਖਰੀਦ ਕੇ ਲਿਆਂਦਾ ਹੈ। ਸਿਹਤ ਨਾ ਠੀਕ, ਬਾਹਲਾ ਸਫ਼ਰ ਵੀ ਨਹੀਂ ਕਰ ਸਕਦੇ, ਪਰ ਉਹਨਾਂ ਨੇ ਇੱਥੋਂ ਜਾਣਾ, ਬਸ ਇੱਥੋਂ ਮੈਨੂੰ ਫੋਨ ਕਰ ਦੇਣਾ ਵੀ ਇੰਨੇ ਪੈਸੇ ਉੱਥੇ ਪਾ ਜਾਓ ਉਹਨਾਂ ਦੇ ਅਕਾਊਂਟ ਵਿੱਚ। ਆ ਜਿੰਨਾ ਸਾਰਾ ਲੋਹਾ ਉੱਥੋਂ ਮੰਡੀ ਗੋਬਿੰਦਗੜ੍ਹ ਤੋਂ ਆਇਆ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਅਣਥੱਕ ਸੇਵਾਵਾਂ ਕੀਤੀਆਂ ਇਸ ਦਰਬਾਰ ਦੇ ਵਿੱਚ। ਫਿਰ ਆਹ ਟਿਊਬਵੈੱਲ ਦਾ ਸੀਗਾ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਸੀ। ਉਹਨਾਂ ਨੇ ਜਾਂਦੇ ਜਾਂਦੇ ਜਿਹੜਾ ਪਹਿਲੇ ਟਿਊਬਵੈੱਲ ਦਾ ਕਾਰਜ ਵੀ ਉਹਨਾਂ ਨੇ ਕਰਾਇਆ, ਜਿਹੜਾ ਦੂਸਰਾ ਟਿਊਬਵੈੱਲ ਲੱਗਾ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਵੀ ਸਰਦਾਰ ਹਰਭਜਨ ਸਿੰਘ ਜੀ ਹੁਣੀ ਜਾਂਦੇ ਜਾਂਦੇ ਉਹਨਾਂ ਉਹ ਜਿਹੜੀ ਮਸ਼ੀਨ ਆ ਡੇਰੇ ਵਿੱਚ ਲਵਾ ਕੇ ਚਲੇ ਗਏ ਬਸ। ਔਰ ਉਹਨਾਂ ਦੇ ਪਰਿਵਾਰ ਵੱਲੋਂ ਗੁਰੂ ਪਿਆਰੀ ਸਾਧ ਸੰਗਤ ਜੀ, ਬੱਚੇ ਕਾਕਾ ਗੋਪੂ ਜੀ ਸਪੇਨ 'ਚ ਆ, ਗੁੱਡੀਆ ਹੈ ਸੋਨੀਆ, ਇੱਥੇ ਗੁੱਡੀ ਆਈ ਹੈ ਰੇਖਾ ਜੀ, ਰਜਿੰਦਰ ਜੀ, ਉਹਨਾਂ ਵੱਲੋਂ ਵੀ ਗੁਰੂ ਪਿਆਰੀ ਸਾਧ ਸੰਗਤ ਜੀ, ਵੀ ਮੈਂ ਦੇਖੇ ਤਾਂ ਨਹੀਂ, ਪਰ ਉਹਨਾਂ ਨੇ ਦੱਸਿਆ ਵੀ ਨਹੀਂ, ਮੇਰੇ ਹਿਸਾਬ ਨਾਲ 1.5-2 ਲੱਖ ਰੁਪਈਆ ਉਹਨਾਂ ਵੱਲੋਂ
ਬੋਲੇ ਸੋ ਨਿਰਭੈ
ਜਿਹੜਾ ਉਹ ਹੈਲਥ ਕੇਅਰ ਸੈਂਟਰ ਵਾਸਤੇ ਦਿੱਤਾ ਗਿਆ। ਸਤਿਗੁਰੂ ਜੀ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ਣ, ਮਿਹਰਾਂ ਭਰਿਆ ਹੱਥ ਦੇ ਕੇ ਰੱਖਣ, ਤੰਦਰੁਸਤੀਆਂ ਬਖਸ਼ਿਸ਼ ਕਰਨ ਹਰ ਮੈਦਾਨੇ। ਸਤਿਗੁਰੂ ਜੀ ਆਪ ਸੰਗਤਾਂ ਦਾ ਕਦਮ ਕਦਮ ਲੇਖੇ ਚਲਾਉਣ, ਸਭ ਦਾ ਭਲਾ ਕਰਨ। ਮਹਾਰਾਜ ਜੀ ਸਭ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਦੇ ਕੇ ਰੱਖਣ। ਤੇ ਗੁਰੂ ਪਿਆਰੀ ਸਾਧ ਸੰਗਤ, ਸਾਡੇ ਮਹਾਨ ਮਹਾਪੁਰਸ਼ ਪਹੁੰਚੇ ਹੈ, ਇਹਨਾਂ ਦਾ ਇੱਕ ਇੱਕ ਕਦਮ ਸਿਰ ਮੱਥੇ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ।